Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸੰਗਤ ਦਾ ਬਹੁਤ ਧੰਨਵਾਦ ਭਈ khaslaaid ਨੂੰ ਕਿੰਨਾ ਪਿਆਰ ਦਿੱਤਾ। ਅਗਲੇ ਸਾਲ 25 ਸਾਲ ਹੋ ਜਾਣੇ। ਬਹੁਤ ਧੰਨਵਾਦ ਤੇ ਗੁਰੂ ਕਿਰਪਾ ਨਾਲ ਚੜ੍ਹਦੀ ਕਲਾ ਸੇਵਾ ਜਾ ਰਹੀ ਆ। ਅੱਜ december ਦਾ ਮਹੀਨਾ ਤੁਹਾਨੂੰ ਪਤਾ ਭਈ ਇੱਕ ਸ਼ਹੀਦੀਆਂ ਦਾ ਮਹੀਨਾ। ਅਸੀਂ ਆਸ ਕਰਦੇ ਹਾਂ ਭਈ ਸਾਡੇ ਜਿਹੜੇ ਭਈ ਗੁਰਦੁਆਰੇ ਸਾਹਿਬ ਆ ਦੁਨੀਆ ਦੇ ਵਿੱਚ, ਉਹ ਜਿਹੜੀ ਪੰਜਾਬੀ ਵਿੱਚ ਲੋਕਲ ਬੋਲੀ ਵਿੱਚ ਵੀ ਉਹ ਪ੍ਰੋਗਰਾਮ ਰੱਖਣਗੇ ਆਪਣੇ ਬੱਚਿਆਂ ਲਈ ਵੀ, ਜਿਹੜੇ ਭਈ ਨੌਨ sikh ਵੀ ਆ, ਭਈ ਆਹ ਸਾਡਾ ਮਹੀਨਾ ਕੀ ਆ, ਵੀ ਜਿਹੜੀ ਕੁਰਬਾਨੀਆਂ ਕੀਤੀਆਂ, ਜਿਹੜੀਆਂ ਸ਼ਹੀਦੀਆਂ ਹੋਈਆਂ, ਉਹ ਕੀ ਹੋਇਆ, ਕੀ ਸਾਡਾ ਇਤਿਹਾਸ ਆ। ਸਾਡੀ ਆਸ ਆ ਭਈ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਗੁਰਦੁਆਰੇ ਸਾਹਿਬ ਹੈਗੇ ਆ, ਉਹ ਪਹਿਲਾਂ ਆਪਣੀ ਪੰਜਾਬੀ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਣ ਭਈ ਇਹ ਸ਼ਹੀਦੀਆਂ ਦਾ ਮਹੀਨਾ ਕਿਉਂ ਸਾਡੇ ਲਈ ਇੰਨਾ ਜ਼ਰੂਰੀ, ਕਿਹੜੀਆਂ ਸ਼ਹੀਦੀਆਂ ਹੋਈਆਂ, ਕਿੱਥੇ ਹੋਈਆਂ, ਕਿਉਂ ਹੋਈਆਂ, ਸਾਡਾ ਇਤਿਹਾਸ ਕੀ ਆ। ਤੇ ਦੂਜਾ ਪ੍ਰੋਗਰਾਮ ਹੋਣਾ ਚਾਹੀਦਾ ਆ ਸਕੂਲਾਂ ਨੂੰ ਇਨਵਾਈਟ ਕਰਕੇ ਜਾਂ ਲੋਕਲ ਚਰਚਿਸ ਨੂੰ ਇਨਵਾਈਟ ਕਰਕੇ ਆਪਣੇ ਗੁਰਦੁਆਰੇ ਲੋਕਲ ਬੋਲੀ ਵਿੱਚ ਦੱਸੋ ਵੀ ਇਹ ਸਾਡਾ ਸੋਗ ਦਾ ਮਹੀਨਾ ਕਿਉਂ ਸੋਗ ਦਾ ਮਹੀਨਾ ਆ ਤੇ ਕਿਉਂ ਅਸੀਂ ਇਸ ਮਹੀਨੇ ਵਿੱਚ ਇਹ ਕਈ ਜਿਹੜੇ ਭਈ ਪਟਾਕੇ ਚਲਾਉਂਦੇ ਆ ਜਾਂ ਕੋਈ ਸੈਲੀਬ੍ਰੇਟ ਕਰਦੇ ਆ, ਕਿਉਂ ਨਹੀਂ ਅਸੀਂ ਕਰਦੇ। ਇਹਦੇ ਵਿੱਚ ਸਿੱਖੀ ਦਾ ਇਤਿਹਾਸ ਪਤਾ ਲੱਗੂਗਾ ਤੇ ਜਿਹੜੀਆਂ ਸ਼ਹਾਦਤਾਂ ਹੋਈਆਂ ਉਹ ਦੁਨੀਆ ਨੂੰ ਪਤਾ ਲੱਗੂਗਾ। ਸੋ ਸਾਡੀ ਇਹੀ ਬੇਨਤੀ ਆ ਤੇ ਚੜ੍ਹਦੀ ਕਲਾ ਰਵੋ, ਆਪਣਾ ਇਤਿਹਾਸ ਨਹੀਂ ਕਦੀ ਭੁੱਲਣਾ, ਨਾ ਬੱਚਿਆਂ ਨੂੰ ਭੁੱਲਣ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।